ਹਾਈ ਹਾਈ ਮੇਰੀ ਤਾਂ ਸਕਿਨ ਬੜੀ ਖਰਾਬ ਹੋਈ ਜਾਂਦੀ ਆ ਲੱਗਦਾ ਮੈਨੂੰ ਪਾਰਲਰ ਜਾਣਾ ਪੈਣਾ ਐਂ ਕਰਦੀਆਂ ਇਹਨਾਂ ਤਾਂ ਮੰਗਦੀਆਂ 3000 ਰੁਪਏ ਐਨਾਕ ਤਾਂ ਲੱਗ ਹੀ ਜਾਣਾ ਅੱਛਾ ਮੇਰੇ ਤੋਂ ਪੈਸੇ ਭਾਰਦੀ ਆ ਕੋਈ ਨਾ ਲਾਉਣਾ ਕੋਈ ਸਕੀਮ ਦੰਨਾ ਯਾਰੋਂ ਮੈਂ ਪੈਸੇ ਸਰਦਾਰ ਜੀ ਮੈਨੂੰ ਤੁਹਾਡੇ ਨਾਲ ਇੱਕ ਗੱਲ ਕਰਨੀ ਆ